ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਸਾਰੇ ਮੇਰੇ ਵੀਰਾਂ ਦਾ, ਭੈਣਾਂ ਦਾ? ਆਪਾਂ ਬਣਾਉਣ ਜਾ ਰਹੇ ਹਾਂ ਦਾਲ ਯੈਲੋ ਫਰਾਈ ਵਿੱਚ ਮਟਨ ਦੀ ਤਰੀ ਦਾ ਤੜਕਾ ਮਾਰ ਕੇ। ਚੋਪ ਕਰਕੇ ਲਓ ਪਿਆਜ਼, ਹਰੀ ਮਿਰਚ, ਟਮਾਟਰ, ਅਦਰਕ ਤੇ ਲਸਣ। ਦਾਲ ਦੇ ਵਿੱਚ ਸਿਰਫ ਆਪਾਂ ਨਮਕ ਤੇ ਹਲਦੀ ਪਾ ਕੇ ਇਹਨੂੰ ਬੋਇਲ ਕੀਤਾ ਹੈ, ਹੋਰ ਇਹਦੇ ਕੁਛ ਆਪਾਂ ਐਡ ਨਹੀਂ ਕੀਤਾ। ਨਾਲ ਆਪਾਂ ਰਾਤ ਦਾ ਇਹ ਬੱਕਰੇ ਦੀ ਤਰੀ ਦਾ ਕੌਲਾ ਵਧਿਆ ਪਿਆ ਸੀ, ਮੈਂ ਸੋਚਿਆ ਇੱਕ ਨਵੀਂ ਡਿਸ਼ ਤਿਆਰ ਕਰਦੇ ਹਾਂ। ਇੱਕ ਤੁਸੀਂ ਪੈਨ 'ਚ ਪਾਓ ਜੀਰਾ, ਲਓ ਚਟਕਾ ਤੇ ਨਾਲ ਤੁਸੀਂ ਪਾ ਦਿਓ ਅਦਰਕ ਲਸਣ ਨੂੰ ਚੁੱਪ ਕਰਕੇ। ਥੋੜ੍ਹਾ ਜਿਹਾ ਬਰਾਊਨ ਹੋਣ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਪਿਆਜ਼ ਐਡ ਕਰ ਦਿਓ। ਪਿਆਜ਼ਾਂ ਨੂੰ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਬਰਾਊਨ ਕਰਕੇ ਪਾ ਦਿਓ ਹਰੀ ਮਿਰਚ ਚੌਪ ਕਰਕੇ ਤੇ ਟੋਮੈਟੋ ਚੌਪ ਕਰਕੇ। ਮਿੱਤਰ ਪਿਆਰਿਓ, ਤੇ ਪਿਆਜ਼ਾਂ ਨੂੰ ਤੁਸੀਂ ਕਰ ਲਓ ਥੋੜ੍ਹਾ ਜਿਹਾ ਸੌਫਟ ਤੇ ਵਿੱਚ ਪਾਓ ਸਿਰਫ ਬੇਸਿਕ ਮਸਾਲੇ, ਲਾਲ ਮਿਰਚ, ਲੂਣ, ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾ ਲਓ ਤਾਂ ਕਿ ਮਸਾਲੇ ਤੁਹਾਡੇ ਜਲ ਨਾ ਜਾਣ, ਨਾਲ ਲੱਗ ਨਾ ਜਾਣ, ਤੇ ਢੱਕ ਕੇ ਦੋ ਚਾਰ ਮਿੰਟ ਲਈ ਤੁਸੀਂ ਇਹਨੂੰ ਦਮ ਦਿਓ। ਸਿਰਫ ਦੋ ਚਾਰ ਦੇਣਾ ਮਿੰਟ। ਉਹ ਦੇਖੋ ਕਿੰਨਾ ਵਧੀਆ ਮਸਾਲਾ ਤੁਹਾਡਾ ਭੁੱਜ ਗਿਆ। ਨਾਲ ਦੀ ਨਾਲ ਵਿੱਚ ਆਪਾਂ ਦਾਲ ਐਡ ਕਰ ਦੇਣੀ ਹੈ, ਜਿਹੜੀ ਆਪਾਂ ਹੁਣੇ ਬੋਇਲ ਕੀਤੀ ਹੋਈ ਸੀ ਨਮਕ ਤੇ ਹਲਦੀ ਪਾ ਕੇ। ਦੇਖੋ ਕਿੰਨਾ ਪਿਆਰਾ ਤੜਕਾ ਤਿਆਰ ਹੋ ਗਿਆ ਦਾਲ ਦਾ। ਨਾਲ ਦੀ ਨਾਲ ਵਿੱਚ ਪਾ ਦੇਣਾ ਆਪਾਂ ਮਟਨ ਦੀ ਗ੍ਰੇਵੀ ਦੀ ਇੱਕ ਕੌਲੀ। ਬਹੁਤ ਨੈਕਸਟ ਲੈਵਲ ਜ਼ਾਇਕਾ ਹੋਏਗਾ। ਬਲਦੇਵ ਦਾ ਢਾਬਾ ਹੈਗਾ ਮੋਗੇ ਮਿੱਤਰੋ, ਉੱਥੋਂ ਇਹ ਕਾਲੀ ਦਾਲ 'ਚ ਪਾ ਕੇ ਦਿੰਦੇ ਨੇ, ਪਰ ਮੈਨੂੰ ਯੈਲੋ ਦਾਲ ਪਸੰਦ ਹੈ। ਮੈਂ ਸੋਚਿਆ ਯੈਲੋ ਦਾਲ ਨਾਲ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦਾ। ਦੇਖੋ ਕਿੰਨਾ ਪਿਆਰਾ ਟੈਕਸਚਰ ਆ ਗਿਆ, ਕਿੰਨੀ ਘੈਂਟ, ਬਹੁਤ ਹੀ ਵਧੀਆ ਸਪਾਈਸੀ। ਥੋੜ੍ਹੀ ਤਲੀਆਂ 'ਤੇ ਮਲ ਕੇ ਕਸੂਰੀ ਮੇਥੀ ਤੁਸੀਂ ਇਹਦੇ ਉੱਪਰ ਪਾਓ। ਕਿਆ ਬਾਤ ਹੈ ਬਾਬਾ ਜੀ, ਨੈਕਸਟ ਲੈਵਲ ਗੇਮ ਬਣ ਜਾਣੀ ਹੈ। ਜਦੋਂ ਤੁਸੀਂ ਬੁਰਕੀ ਲਾਉਣੀ ਹੈ, ਤੁਸੀਂ ਕਹਿਣਾ ਬੱਲੇ ਬੱਲੇ ਹੋ ਗਈ। ਬਾਕੀ ਖਾਓ ਪੀਓ ਤੇ ਲਾਓ ਨਜ਼ਾਰੇ, ਤੇ ਭਰਾ ਦੇ ਪੇਜ ਨੂੰ ਕਰੋ ਲਾਈਕ। ਧੰਨਵਾਦ।